ਨਰਿੰਦਰ ਮੋਦੀ ਸਟੇਡੀਅਮ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ। ਭਾਰਤ ਦੇ ਵਿੱਚ IPL ਚੱਲ ਰਿਹਾ ਇੱਕ ਪਾਸੇ। ਤੁਹਾਨੂੰ ਦੱਸ ਦਈਏ ਕਿ IPL ਦੇ ਦੌਰਾਨ ਪੂਰੀ ਦੁਨੀਆ ਦੇ, ਵਿਸ਼ਵ ਦੇ ਚੋਟੀ ਦੇ ਕ੍ਰਿਕਟ ਖਿਡਾਰੀ ਕ੍ਰਿਕਟ ਖੇਡਣ ਵਾਸਤੇ ਭਾਰਤ ਦੇ ਵਿੱਚ ਨੇ ਔਰ ਗੁਜਰਾਤ ਦਾ ਨਰਿੰਦਰ ਮੋਦੀ ਸਟੇਡੀਅਮ ਦੁਨੀਆ ਦਾ ਸਭ ਤੋਂ ਵੱਡਾ ਕ੍ਰਿਕਟ ਸਟੇਡੀਅਮ ਹੈ, ਜਿੱਥੇ 1 ਲੱਖ ਤੋਂ ਵੱਧ ਦੀ ਕੈਪੈਸਿਟੀ ਇਸ ਸਟੇਡੀਅਮ ਦੀ ਹੈ। ਜਾਣਕਾਰੀ ਆ ਰਹੀ ਹੈ ਇਸ ਵੇਲੇ ਮੀਡੀਆ ਦੇ ਹਵਾਲੇ ਤੋਂ ਇਹ ਹੈ ਕਿ ਗੁਜਰਾਤ ਕ੍ਰਿਕਟ ਐਸੋਸੀਏਸ਼ਨ ਨੂੰ ਪਾਕਿਸਤਾਨ ਤੋਂ ਇੱਕ ਈਮੇਲ ਮਿਲਿਆ, ਜਿਹਦੇ 'ਚ ਨਰਿੰਦਰ ਮੋਦੀ ਸਟੇਡੀਅਮ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਗੁਜਰਾਤ ਕ੍ਰਿਕਟ ਐਸੋਸੀਏਸ਼ਨ ਨੇ ਅਹਿਮਦਾਬਾਦ ਪੁਲਿਸ ਦੇ ਨਾਲ ਇਹ ਸੂਚਨਾ ਸਾਂਝੀ ਕੀਤੀ ਹੈ ਤੇ ਅਹਿਮਦਾਬਾਦ ਦੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਬੰਬ ਨਿਰੋਧਕ ਦਸਤੇ ਦੇ ਨਾਲ ਸਟੇਡੀਅਮ ਦੇ ਵਿੱਚ ਟੀਮਾਂ ਪਹੁੰਚਾ ਕੇ ਸਟੇਡੀਅਮ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਇੱਕ ਸੀਨੀਅਰ ਅਧਿਕਾਰੀ ਮੀਡੀਆ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਈਮੇਲ ਪਾਕਿਸਤਾਨ ਦੇ ਜੇਕੇ ਦੇ ਨਾਮ ਤੋਂ ਆਇਆ ਅਤੇ ਇੱਕ ਲਾਈਨ ਦੇ ਵਿੱਚ ਲਿਖਿਆ ਸੀ, "We will blast your stadium." ਆਗਾਮੀ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ IPL ਦੇ ਮੈਚਸ ਵੀ ਹੋਣੇ ਆ। ਰਾਓ ਵਰਿੰਦਰ ਜੀ, ਕਿੰਨੀ ਕਿੰਨੀ ਗੰਭੀਰ, ਕਿੰਨੀ ਸੀਰੀਅਸ ਗੱਲ ਹੈ ਇਹ?
ਨਹੀਂ, ਦੇਖੋ, ਇੰਨਾ ਆਸਾਨ ਨਹੀਂ ਹੈਗਾ ਜੇ ਅਹਿਮਦਾਬਾਦ ਦੇ ਵਿੱਚ ਨਰਿੰਦਰ ਮੋਦੀ ਕ੍ਰਿਕਟ ਸਟੇਡੀਅਮ ਨੂੰ
ਕੀ ਮੈਚਸ ਦੇ ਉੱਤੇ ਇੰਪੈਕਟ ਪਊਗਾ? ਸਿੱਧੀ ਗੱਲ ਤਾਂ ਇਹ ਹੈ ਕਿ ਕੀ IPL ਦੇ ਉੱਤੇ ਇੰਪੈਕਟ ਪਊਗਾ ਇਸ ਗੱਲ ਦਾ?
ਦੇਖੋ, ਪੈਣਾ ਤਾਂ ਨਹੀਂ ਚਾਹੀਦਾ, ਪਰ ਕਿਉਂਕਿ ਪ੍ਰੀਕਾਸ਼ਨ ਜ਼ਰੂਰ ਮੈਨੂੰ ਲੱਗਦਾ ਜਿਹੜੀ BCCI ਜਾਂ ICCI ਹੈ, ਉਹ ਜ਼ਰੂਰ ਵਰਤੂਗੀ। ਸਿਕਿਉਰਿਟੀ ਪਹਿਲਾਂ ਵੀ ਹੁੰਦੀ ਹੈ, ਪਰ ਮੈਨੂੰ ਲੱਗਦਾ ਕਿ ਹੁਣ ਹੋਰ ਜ਼ਿਆਦਾ ਟਾਈਟ ਕਰ ਦਿੱਤੀ ਜਾਊਗੀ, ਕਿਉਂਕਿ ਇਸ ਵੇਲੇ IPL ਆਪਣੇ ਸਿਖਰਾਂ ਦੇ ਉੱਤੇ ਆ ਜਾਂ ਆਪਣੇ ਫਾਈਨਲ ਦੇ ਵੱਲ ਵੱਧ ਰਿਹਾ। ਸੋ ਨਹੀਂ ਚਾਹਣਗਾ ਕੋਈ ਵੀ ਕਿ IPL ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਆਏ। ਪਰ ਜਿਸ ਤਰੀਕੇ ਦੀ ਇਹ ਈਮੇਲ ਹੈ, ਕਿਉਂਕਿ ਈਮੇਲ ਦੇ ਜ਼ਰੀਏ ਇਸ ਤਰੀਕੇ ਦੇ ਨਾਲ ਨਹੀਂ ਦੇਖਿਆ ਗਿਆ ਕਿ ਕਿਸੇ ਦੇਸ਼ ਨੇ ਅਟੈਕ ਕਰਨਾ ਤਾਂ ਉਹ ਪਹਿਲਾਂ ਈਮੇਲ ਕਰਦਾ। ਹਾਂ, ਇਹ ਜ਼ਰੂਰ ਹੈ ਕਿ ਡਰਾਉਣ ਦੇ ਲਈ ਕੁਝ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਇਸ ਤਰੀਕੇ ਦੀਆਂ ਈਮੇਲਸ ਭੇਜਦੇ ਰਹਿੰਦੇ ਨੇ। ਜਿਵੇਂ ਅਸੀਂ ਪਹਿਲਾਂ ਵੀ ਦੇਖਿਆ ਕਿ ਕਿਤੇ ਪੰਜਾਬ ਦੇ ਵਿੱਚ ਵੀ ਬਹੁਤ ਥਾਈਆਂ ਐਸੀਆਂ ਈਮੇਲ ਆਉਂਦੀਆਂ ਰਹਿੰਦੀਆਂ ਕਿ ਆ ਫਲਾਣਾ ਅਸੀਂ ਬੱਸ ਸਟੈਂਡ ਉਡਾ ਦੇਣਾ, ਇੱਥੇ ਏਅਰਪੋਰਟ ਤੇ ਅਸੀਂ ਕਰ ਦੇਣਾ। ਸੋ ਫਿਲਹਾਲ ਤਾਂ ਇਸੇ ਤਰੀਕੇ ਦੀ ਇਹ ਈਮੇਲ ਲੱਗਦੀ ਆ, ਪਰ ਕਿਉਂਕਿ ਹਾਲਾਤ ਜਿਹੜੇ ਟੈਂਸ ਨੇ ਦੋਨਾਂ ਮੁਲਕਾਂ ਦੇ, ਇਸ ਨੂੰ ਅਸੀਂ ਸੀਰੀਅਸ ਤਰੀਕੇ ਦੇ ਨਾਲ ਹੀ ਮੈਨੂੰ ਲੱਗਦਾ ਕਿ ਸਾਰੇ ਲੈ ਕੇ ਚੱਲਣਗੇ। ਜੇ ਇਸ ਤਰੀਕੇ ਦਾ ਥ੍ਰੈਟ ਆਇਆ, IPL ਤੇ ਕੋਈ ਸ਼ਾਇਦ ਰੁਕਾਵਟ ਤਾਂ ਨਹੀਂ ਹੋਊਗੀ, ਪਰ ਸਿਕਿਉਰਿਟੀ ਜਿਹੜੀ ਮੈਨੂੰ ਲੱਗਦੀ ਹੈ ਕਿ ਉਹ ਹੋਰ ਵੀ ਹੈ ਜਿਹੜੀ ਟਾਈਟ ਤੇ ਜ਼ਿਆਦਾ ਹੋ ਜਾਏਗੀ। ਪਰ ਇਸ ਦੇ ਨਾਲ ਹੀ ਦਰਸ਼ਕਾਂ ਨੂੰ ਜਿਹੜੀ ਇੱਕ ਤੁਹਾਡੇ ਕੋਲ ਲਿਸਟ ਆਈ ਹੈ, ਮੈਂ ਚਾਹੁੰਦਾ ਕਿ ਉਹ ਵੀ ਆਪਾਂ ਸਾਂਝੀ ਕਰੀਏ ਜ਼ਰੂਰ।
ਪੁੰਛ ਦੀ ਲਿਸਟ ਆਈ ਹੈ ਪੁੰਛ ਦੇ ਵਿੱਚ ਜੋ ਸ਼ੈਲਿੰਗ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਸੀ, ਉਹਦੇ 'ਚ 10 ਦੇ ਕਰੀਬ ਭਾਰਤੀ ਸਿਵਿਲੀਅਨਸ ਦੀ ਮੌਤ ਹੋਣ ਦੀ ਖਬਰ ਹੈ, ਜਿਹਦੇ 'ਚ ਤਕਰੀਬਨ 3 ਸਿੱਖ ਵੀ ਦੱਸੇ ਜਾ ਰਹੇ ਨੇ।
ਜੀ।
ਰਾਓ ਜੀ, ਜੇਕਰ ਤੁਸੀਂ ਸਾਂਝੀ ਕਰ ਸਕੋ।
ਜੀ ਬਿਲਕੁਲ, ਇਹ ਜਿਹੜੀ ਆ 10 ਲੋਕਾਂ ਦੀ ਆਈ ਆ ਲਿਸਟ ਆਈ ਹੈ, ਇਹਦੇ ਵਿੱਚ ਜਿਹੜੇ ਡੈੱਡ ਹੋਏ ਨੇ, ਮਾਰੇ ਗਏ ਨੇ ਇਸ ਹਮਲੇ ਦੇ ਵਿੱਚ। ਹਾਲਾਂਕਿ ਕਾਫੀ ਲੰਬੀ ਚੌੜੀ ਹੋਰ ਵੀ ਲਿਸਟ ਹੈ ਜਿਹਦੇ 'ਚ 25-26 ਇੰਜਰਡ ਵੀ ਨੇ, ਪਰ ਇਹਦੇ 'ਚ ਜਿਹੜੇ ਮਰਨ ਵਾਲੇ ਲੋਕ ਨੇ ਇਹਦੇ ਵਿੱਚ ਮੁਹੰਮਦ ਆਦਿਲ ਨੇ, ਸਲੀਮ ਹੁਸੈਨ ਨੇ, ਰੂਬੀ ਕੌਰ ਨੇ, ਮੁਹੰਮਦ ਜ਼ੇਨ ਨੇ, ਮੁਹੰਮਦ ਅਕਰਮ ਨੇ, ਅਮਰੀਕ ਸਿੰਘ, ਰਣਜੀਤ ਸਿੰਘ ਹੋਰਾਂ ਦੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਜਿਹੜੇ ਰਾਗੀ ਸੀਗੇ ਤੇ ਸਾਬਕਾ ਫੌਜੀ ਸੀਗੇ ਇੱਕ, ਤੇ ਜੋਇਆ ਖਾਨ, ਮੁਹੰਮਦ ਰਫੀ ਤੇ ਮੁਹੰਮਦ ਇਕਬਾਲ। ਇਹ 10 ਬੰਦਿਆਂ ਦੀਆਂ ਡਿਟੇਲਸ ਨੇ, ਉਹਨਾਂ ਦੇ ਨਾਂ ਨੇ ਜਿਨ੍ਹਾਂ ਦੀ ਪਾਕਿਸਤਾਨ ਦੇ ਵੱਲੋਂ ਕੀਤੀ ਗਈ ਸ਼ੈਲਿੰਗ ਦੇ ਦੌਰਾਨ ਮੌਤ ਹੋਈ ਹੈ।
ਜ਼ਿਆਦਾਤਰ ਮੁਸਲਿਮ ਵੀਰ ਨੇ 10 ਚੋਂ ਤੇ ਤਿੰਨ ਤਿੰਨ ਸਿੱਖ ਭਰਾ ਨੇ, ਇੱਕ ਭੈਣ ਹੈ ਤੇ ਦੋ ਭਾਈ ਨੇ।
ਬਿਲਕੁਲ ਜ਼ਿਆਦਾਤਰ, ਬਿਲਕੁਲ ਜ਼ਿਆਦਾਤਰ ਜੀ ਬਿਲਕੁਲ। ਪਰ ਇੱਕ ਜਿਹੜੀ ਆਪਣੇ ਕੋਲ ਇਨਫੋਰਮੇਸ਼ਨ ਸੀ, ਉੱਥੇ ਜਿਹੜੇ ਸ਼ਾਪਕੀਪਰ ਸੀਗੇ ਪੁੰਛ ਦੇ ਅਮਰਜੀਤ ਸਿੰਘ, ਉਹ ਥੋੜਾ ਜਿਹਾ ਅਸੀਂ ਨਹੀਂ ਦੇਖ ਰਹੇ ਕਿ ਇਸ ਲਿਸਟ ਦੇ ਵਿੱਚ ਨਾਂ ਨਹੀਂ ਆਇਆ ਕਿਉਂਕਿ ਜੀ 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 ਜੀ
ਉਹਨਾਂ ਦਾ ਵੀ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਉਹਨਾਂ ਦੀ ਵੀ ਮੌਤ ਹੋਈ ਹੈ। ਇਹਦੀ ਪੁਸ਼ਟੀ ਪ੍ਰਧਾਨ, ਗੁਰਦੁਆਰੇ ਦੇ ਪ੍ਰਧਾਨ ਨੇ ਕੀਤੀ ਹੈ।
ਕਰ ਚੁੱਕੇ ਨੇ।
ਹਾਲਾਂਕਿ ਇਸ ਲਿਸਟ ਦੇ ਵਿੱਚ ਜਿਹੜਾ ਅਫੀਸ਼ੀਅਲ ਤੌਰ ਦੇ ਉੱਤੇ ਲਿਸਟ ਆਈ, ਉਹਦੇ 'ਚ ਨਾਮ ਨਹੀਂ ਹੈ। ਮੈਨੂੰ ਲੱਗਦਾ ਕਿ ਇਹ ਅਪਡੇਟ ਸ਼ਾਇਦ ਲਿਸਟ ਹੋਊਗੀ।
ਹੂੰ
ਜਿਹੜੀ ਬਿਲਕੁਲ ਤਾਜ਼ਾ ਅਪਡੇਟ ਇਹ ਆ ਰਹੀ ਹੈ ਕਿ ਜੰਮੂ ਕਸ਼ਮੀਰ ਦੇ LOC ਵਾਲੇ ਇਲਾਕੇ ਖਾਲੀ ਕਰਵਾਏ ਜਾ ਰਹੇ ਆ ਹੁਣ। ਯਾਨੀ ਕਿ ਰਾਓ ਜੀ, ਜਿਹੜਾ ਕੁਝ ਦੇਰ ਪਹਿਲਾਂ ਤੁਸੀਂ ਆਫ ਕੈਮਰਾ ਮੇਰੇ ਨਾਲ ਡਿਸਕਸ ਕਰ ਰਹੇ ਸੀਗੇ ਕਿ ਸ਼ਬਾਜ਼ ਸ਼ਰੀਫ ਉਹਨਾਂ ਨੇ ਜਿਹੜੀ ਨੈਸ਼ਨਲ ਸਿਕਿਉਰਿਟੀ ਕਾਉਂਸਲ ਦੀ ਮੀਟਿੰਗ ਦੀ ਪ੍ਰਧਾਨਗੀ ਕੀਤੀ, ਸਾਰੇ ਉਹਨਾਂ ਦੀ ਜਿੰਨੀਆਂ ਉਹਨਾਂ ਦੀਆਂ ਸੈਨਾ ਨੇ ਉਹਨਾਂ ਦੇ ਚੀਫਸ ਦੇ ਨਾਲ ਉਹਨਾਂ ਨੇ ਮੀਟਿੰਗ ਕਰਨ ਤੋਂ ਬਾਅਦ ਇਹ ਵੀ ਗੱਲ ਕਿਹਾ ਕਿ ਫ੍ਰੀ ਹੈਂਡ ਦਿੱਤਾ ਜਾਊਗਾ ਕਿ ਜਿੱਥੇ ਜੋ ਤੁਸੀਂ ਐਕਸ਼ਨ ਲੈਣਾ ਚਾਹੁੰਦੇ ਹੋ।
ਹੂੰ ਹੂੰ ਹੂੰ
ਦੂਜੇ ਪਾਸੇ ਡਿਫੈਂਸ ਮਿਨਿਸਟਰ ਤਾਂ ਇਹ ਕਹਿ ਰਹੇ ਸੀਗੇ ਕਿ ਭਾਰਤ ਜਿਹੜਾ ਉਹ ਇੱਥੇ ਰੋਕਦੇ ਤੇ ਅਸੀਂ ਵੀ ਰੋਕਣ ਨੂੰ ਤਿਆਰ ਹਾਂ ਤੇ ਅਸੀਂ ਡਿਫੈਂਸ ਦੇ ਵਿੱਚ ਅਸੀਂ ਅੱਗੇ ਨਹੀਂ ਵਧਣਾ ਚਾਹੁੰਦੇ।
ਬਿਲਕੁਲ, ਹਾਂ ਬਿਲਕੁਲ ਇਹ
ਪਰ ਹੁਣ ਜਦੋਂ ਕਿ LOC ਦੇ ਇਲਾਕੇ ਭਾਰਤੀ ਸੈਨਾ ਵੱਲੋਂ ਖਾਲੀ ਕਰਾਏ ਜਾ ਰਹੇ ਹੈ, ਕੀ ਇੰਟੈਲੀਜੈਂਸ ਹੈ ਜਾਂ ਕੀ ਇਹ ਆਭਾਸ ਹੈ ਕਿ ਸ਼ਾਇਦ ਪਾਕਿਸਤਾਨ ਰਾਤ ਨੂੰ ਰਿਟੈਲੀਏਟ ਕਰ ਸਕਦਾ?
ਹੂੰ ਹੂੰ ਨਹੀਂ, ਦੇਖੋ ਜਿਸ ਤਰੀਕੇ ਦੇ ਨਾਲ ਰਾਤ ਦੇ ਵਿੱਚ ਇਹ ਭਾਰਤੀ ਏਅਰ ਫੋਰਸ ਨੇ ਇਹ ਪੂਰਾ ਮਿਲਟਰੀ ਦੇ ਨਾਲ, ਪੂਰੀ ਫੌਜ ਦੇ ਨਾਲ ਮਿਲ ਕੇ ਜਿਹੜੀ ਐਕਸਰਸਾਈਜ਼ ਕੀਤੀ, ਅਟੈਕ ਕੀਤਾ, ਤੇ ਉਸ ਤੋਂ ਬਾਅਦ ਹੀ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਜੰਮੂ ਕਸ਼ਮੀਰ ਦੇ ਨਾਲ ਜਿਹੜਾ ਪਾਕਿਸਤਾਨ ਦਾ ਇਲਾਕਾ ਲੱਗਦਾ ਉਹਦੇ ਵਿੱਚ ਖਾਸ ਕਰਕੇ ਪੁੰਛ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਅੱਜ ਦੁਪਹਿਰ 1 ਵਜੇ ਤੱਕ, ਰਾਤ ਦੇ 1 ਵਜੇ ਤੋਂ ਲੈ ਕੇ 1-2 ਵਜੇ ਤੋਂ ਲੈ ਕੇ ਦੁਪਹਿਰ ਦੇ 1 ਵਜੇ ਤੱਕ ਲਗਾਤਾਰ 12 ਘੰਟੇ ਸ਼ੈਲਿੰਗ ਚੱਲਦੀ ਰਹੀ ਦੋਨਾਂ ਪਾਸਿਓਂ। ਮੈਨੂੰ ਲੱਗਦਾ ਹੈ ਕਿ ਸੇਫਟੀ ਵਜੋਂ ਹੈ, ਕਿਉਂਕਿ ਦੇਖੋ ਅਸੀਂ ਹੁਣੇ 10 ਬੰਦਿਆਂ ਦੀ ਇਹ ਡਿਟੇਲ ਦੇ ਕੇ ਹਟਿਆ ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ। ਹਰ ਇੱਕ ਨਾਗਰਿਕ ਦੀ ਜਾਨ ਭਾਰਤ ਦੇ ਲਈ ਬੇਸ਼ਕੀਮਤੀ ਹੈ। ਸੋ ਇੱਥੇ ਮੈਨੂੰ ਲੱਗਦਾ ਕਿ ਇਹਤਿਆਤਨ ਇਹ ਜਿਹੜੇ ਨੇ ਕਿ ਇਹ ਹਟਾਏ ਗਏ ਨੇ ਉੱਥੋਂ ਲੋਕ ਕਿ ਨਹੀਂ, ਇਸ ਵੇਲੇ ਅਸੀਂ ਆਪਣੇ ਦੇਸ਼ ਦੇ ਇੱਕ ਵੀ ਨਾਗਰਿਕ ਨੂੰ ਪਾਕਿਸਤਾਨ ਦੇ ਗੋਲਿਆਂ ਦੀ ਰੇਂਜ ਦੇ ਵਿੱਚ ਨਹੀਂ ਛੱਡ ਸਕਦੇ। ਸੋ ਮੈਨੂੰ ਲੱਗਦਾ ਕਿ ਇਹ ਉਸੇ ਦਾ ਹਿੱਸਾ ਕਿ ਜਿਹੜੇ ਅੱਜ 10 ਲੋਕ ਮਾਰੇ ਗਏ ਨੇ।
ਪਰ ਪੰਜਾਬ 'ਚ ਕੀ ਹਾਲਾਤ ਨੇ? ਰਾਜਦੀਪ, ਤੁਹਾਡੇ ਵੱਲ ਆਉਣਾ ਚਾਹੁੰਦਾ। ਪੰਜਾਬ ਦੇ ਬਾਰਡਰ ਏਰੀਏ ਦੇ, ਖਾਸ ਤੌਰ ਤੇ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਇਲਾਕੇ 'ਚ ਕੀ ਹਾਲਾਤ ਹੈ ਪਿੰਡਾਂ ਦੇ?
ਬਿਲਕੁਲ, ਪੰਜਾਬ ਦੇ ਬਾਰਡਰ ਏਰੀਏ ਦੇ ਪਿੰਡ ਵੀ ਖਾਲੀ ਸਵੇਰ ਤੋਂ ਹੀ ਕਰਵਾਏ ਜਾ ਰਹੇ ਆ। ਸਵੇਰ ਤੋਂ ਲੋਕ ਆਪ ਮੁਹਾਰੇ ਹੀ ਜਿਹੜੇ ਆਪਣਾ ਸਮਾਨ ਇਕੱਠਾ ਕਰਕੇ ਆਪਣੇ ਰਿਸ਼ਤੇਦਾਰਾਂ ਦੇ ਕੋਲ, ਕਿਸੇ ਜਾਣ ਪਹਿਚਾਣ ਵਾਲਿਆਂ ਦੇ ਕੋਲ, ਯਾਨੀ ਕਿ ਆਪਣੇ ਪਿੰਡ ਤੇ ਘਰ ਖਾਲੀ ਕਰਕੇ ਆਪਣਾ ਪਸ਼ੂ ਡੰਗਰ ਆਪਣੇ ਨਾਲ ਲੈ ਕੇ ਉੱਥੋਂ ਨਿਕਲਣ ਲੱਗ ਚੁੱਕੇ ਸੀਗੇ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਦੋਨਾਂ ਮੁਲਕਾਂ ਦੇ ਵਿਚਕਾਰ ਬਣੇ ਹੋਏ ਸੀ, ਬਿਆਨਬਾਜ਼ੀਆਂ ਸੀ ਤੇ ਜੋ ਰਾਤ ਸਟ੍ਰਾਈਕ ਹੋਈ ਉਸ ਤੋਂ ਬਾਅਦ ਮੌਕ ਡਰਿਲ ਕੱਲ੍ਹ ਤੋਂ ਚੱਲ ਰਹੀ ਆ, ਮੌਕ ਡਰਿਲ ਲਗਾਤਾਰ ਕੀਤੀ ਜਾ ਰਹੀ ਆ। ਪੰਜਾਬ ਦੇ ਫਿਰੋਜ਼ਪੁਰ ਇਲਾਕੇ ਦੇ ਵਿੱਚ ਮੌਕ ਡਰਿਲ ਹੋਈ ਤਾਂ ਉਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਤੇ ਸਹਿਮ ਦਾ ਮਾਹੌਲ ਪੈਦਾ ਹੋਇਆ। ਇਸ ਤੋਂ ਵੀ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਪੁਰਾਣੇ ਲੋਕ ਬਜ਼ੁਰਗ ਨੇ ਉਹ ਦੇਖਦੇ ਆ ਕਿ ਪਹਿਲਾਂ ਸਮਿਆਂ ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਹੋਏ ਸੀ, ਕਿਉਂਕਿ 65 ਤੇ 71 ਦੀਆਂ ਜੰਗਾਂ ਜਿਨ੍ਹਾਂ ਨੇ ਦੇਖੀਆਂ ਜਾਂ ਜਿਨ੍ਹਾਂ ਨੇ ਸੁਣਿਆ ਕਿਸ ਤਰੀਕੇ ਦੇ ਹਾਲਾਤ ਸੀਗੇ, ਉਹ ਉਹਨਾਂ ਦੇ ਨਾਲ ਰਿਲੇਟ ਕਰਕੇ ਹੁਣ ਦੇ ਹਾਲਾਤਾਂ ਦੇ ਨਾਲ ਉਸ ਚੀਜ਼ ਨੂੰ ਦੇਖ ਰਹੇ ਆ। ਤੇ ਉਸ ਨੂੰ ਲੈ ਕੇ ਜਿਹੜਾ ਖਾਸ ਵੱਡੀ ਗੱਲ ਇਹ ਨਜ਼ਰ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਬਾਰਡਰ ਏਰੀਏ ਦੇ ਜਿਹੜੇ ਲੋਕ ਨੇ, ਜਿੱਥੇ ਘਰ ਖਾਲੀ ਕਰ ਰਹੇ ਆ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ, ਉੱਥੇ ਹੀ ਨਾਲ ਨਾਲ ਬਾਜ਼ਾਰਾਂ ਦੇ ਵਿੱਚ ਜਿਹੜੀ ਭੀੜ ਵਧਣੀ ਸ਼ੁਰੂ ਹੋ ਗਈ ਆ। ਲੋਕਾਂ ਦੇ ਵੱਲੋਂ ਰਾਸ਼ਨ ਇਕੱਠਾ ਕੀਤਾ ਜਾ ਰਿਹਾ, ਪੈਟਰੋਲ ਪੰਪਾਂ ਦੇ ਉੱਤੇ ਲਾਈਨਾਂ ਲੱਗ ਰਹੀਆਂ ਨੇ, ਡੀਜ਼ਲ ਤੇਲ ਇਕੱਠੇ ਕੀਤੇ ਜਾ ਰਹੇ ਆ। ਤਾਂ ਇਹ ਜ਼ਰੂਰ ਕਿਤੇ ਨਾ ਕਿਤੇ ਡਰ ਤੇ ਇੱਕ ਸਹਿਮ ਦਾ ਮਾਹੌਲ ਉਹਨਾਂ ਦੇ ਵਿਚਕਾਰ ਜ਼ਰੂਰ ਹੈਗਾ, ਕਿਉਂਕਿ ਅੱਜ ਹੁਣ ਜਦੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਉਣਾ, ਉਹਨਾਂ ਦੀ ਇੱਕ ਬੈਠਕ ਹੋਣੀ ਅਤੇ ਉਸ ਦੇ ਵਿੱਚ ਉਹਨਾਂ ਨੇ ਕਹਿਣਾ ਕਿ ਜਿਹੜਾ ਇਹ ਭਾਰਤ ਦੇ ਵੱਲੋਂ ਕੀਤਾ ਗਿਆ ਸਿੱਧਮ ਸਿੱਧਾ ਜੰਗ ਵੱਲ ਇਸ਼ਾਰਾ ਗਾ, ਇੱਕ ਉਹਨਾਂ ਨੇ ਆਪਣੀ ਉਲੰਘਣਾ ਨੂੰ ਪਾਰ ਕੀਤਾ ਗਾ, ਸੀਮਾ ਤੋੜੀ ਆ, ਤਾਂ ਉਸ ਤੋਂ ਬਾਅਦ ਜਿਹੜੇ ਲੋਕ ਜ਼ਰੂਰ ਕਿਤੇ ਨਾ ਕਿਤੇ ਮੱਕੜ ਸਾਹਿਬ ਡਰ ਤੇ ਸਹਿਮ ਦੇ ਵਿੱਚ ਆ। ਤਾਂ ਹਾਲਾਂਕਿ ਜਿਹੜਾ ਪ੍ਰਸ਼ਾਸਨ ਆ ਉਹ ਵੀ ਲਗਾਤਾਰ ਲੋਕਾਂ ਨੂੰ ਇਹ ਅਪੀਲ ਕਰ ਰਿਹਾ, ਅਸੀਂ ਵੀ ਲਗਾਤਾਰ ਅਪੀਲ ਕਰ ਰਹੇ ਹਾਂ, ਮੀਡੀਆ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਡਰ ਦਾ ਮਾਹੌਲ ਨਾ ਕ੍ਰੀਏਟ ਕੀਤਾ ਜਾਵੇ, ਪੈਨਿਕ ਹੋਣ ਦੀ ਲੋੜ ਨਹੀਂ ਆ। ਇਸ ਨੂੰ ਠਰਮੇ ਦੇ ਨਾਲ ਸਾਨੂੰ ਨਜਿੱਠਣਾ ਪਵੇਗਾ ਇਹ ਲੜਾਈ ਦੇ ਨਾਲ ਜੋ ਵੀ ਅੱਜ ਹਾਲਾਤ ਬਣੇ ਹੋਏ ਆ। ਪਰ ਫਿਰ ਵੀ ਜੇਕਰ ਜਿਹੜੇ ਬਿਲਕੁਲ ਨਜ਼ਦੀਕ ਨੇ, ਕਿਉਂਕਿ ਬਹੁਤ ਸਾਰੇ ਪਿੰਡ, ਬਹੁਤ ਸਾਰੇ ਇਲਾਕੇ ਬਾਰਡਰ ਤੋਂ ਜੇਕਰ LOC ਤੋਂ ਗੱਲ ਕੀਤੀ ਜਾਵੇ ਤਾਂ ਤਕਰੀਬਨ 2 ਕਿਲੋਮੀਟਰ, ਕਿਲੋਮੀਟਰ, 1.5 ਕਿਲੋਮੀਟਰ ਤੇ 3 ਕਿਲੋਮੀਟਰ ਦੀ ਹੱਦ ਤੱਕ ਜਿਹੜਾ ਉੱਥੇ ਇਲਾਕੇ ਮੌਜੂਦ ਹੈਗੇ ਨੇ, ਤਾਂ ਉਹ ਪਿੰਡ ਖਾਸ ਤੌਰ ਦੇ ਉੱਤੇ ਪਹਿਲ ਦੇ ਆਧਾਰ ਦੇ ਉੱਤੇ ਖਾਲੀ ਕਰਵਾਏ ਜਾ ਰਹੇ ਆ। ਸਵੇਰ ਤੋਂ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਲੋਕ ਟਰਾਲੀਆਂ ਦੇ ਭਰ ਦੇ ਵਿੱਚ ਜਿਸ ਨੂੰ ਜੋ ਸਾਧਨ ਮਿਲਦਾਗਾ ਉਸ ਦੇ ਵਿੱਚ ਆਪਣਾ ਸਮਾਨ ਲੱਦ ਕੇ ਘਰਾਂ ਦੇ ਵਿੱਚੋਂ ਨਿਕਲ ਰਹੇ ਆ ਤੇ ਉਹਨਾਂ ਲੋਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਆ ਤਾਂ ਉਹ ਇਹੀ ਅਰਦਾਸ ਕਰ ਰਿਹਾ ਕਿ ਮਾਹੌਲ ਸ਼ਾਂਤ ਹੋ ਜਾਵੇ ਤੇ ਵਾਪਸ ਆਪਣੇ ਘਰਾਂ ਦੇ ਵਿੱਚ ਪਰਤ ਜਾਣ, ਕਿਉਂਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਆ। ਪਹਿਲਾਂ ਜੰਗਾਂ ਹੋਈਆਂ ਜਿਸ ਦੇ ਵਿੱਚ ਨੁਕਸਾਨ ਬਹੁਤ ਹੋਇਆ, ਖਾਸ ਤੌਰ ਦੇ ਉੱਤੇ ਪੰਜਾਬ ਦਾ ਨੁਕਸਾਨ। ਤੇ ਜਿਹੜੀ ਸਰਮਣੀ ਹੁੰਦੀ ਆ ਬਾਰਡਰ ਦੇ ਉੱਤੇ, ਜਿਹੜੀ ਅਟਾਰੀ ਸਰਹੱਦ ਦੇ ਉੱਤੇ ਜਾਂ ਵਾਹਗਾ ਬਾਰਡਰ ਦੇ ਉੱਤੇ ਰਿਟਰੀਟ ਸਰਮਣੀ ਕੀਤੀ ਜਾਂਦੀ ਆ, ਉਹ ਵੀ ਬੰਦ ਕਰ ਦਿੱਤੀ ਗਈ ਆ ਅਣਮਿੱਥੇ ਸਮੇਂ ਲਈ। ਸ਼ਰਧਾਲੂ ਉੱਥੇ ਗਏ ਸੀਗੇ ਜਿਹੜੇ ਦੇਖਣ ਵਾਸਤੇ ਜਾਂਦੇ ਆ ਲੋਕ
ਤਾਂ ਯਾਨੀ ਕਿ ਕਰਤਾਰਪੁਰ ਕੋਰੀਡੋਰ ਬੰਦ ਹੈ, ਰਿਟਰੀਟ ਸੈਰੇਮਨੀ ਪਹਿਲਾਂ ਹੀ ਬੰਦ ਹੋ ਗਈ ਸੀਗੀ, ਪਾਕਿਸਤਾਨ ਆਉਣਾ ਜਾਣਾ ਬੰਦ ਹੈ ਬਿਲਕੁਲ, ਵੀਜ਼ਾਸ ਜਿਹੜੇ ਆ ਉਹ ਕੈਂਸਲ ਕਰ ਦਿੱਤੇ ਗਏ ਸੀਗੇ, ਜਿਹੜੇ ਯਾਤਰੀ ਗਏ ਸੀ ਉਹਨਾਂ ਨੂੰ ਵਾਪਸ ਆਉਣ ਦੇ ਨਿਰਦੇਸ਼ ਦੇ ਦਿੱਤੇ ਸੀ।
ਜੀ।
ਔਰ ਇਹਦੇ ਨਾਲ ਹੀ ਪੂਰੀ ਦੁਨੀਆ ਤੋਂ ਰਿਐਕਸ਼ਨਸ ਆ ਰਹੇ ਹੈ। ਹੁਣੇ-ਹੁਣੇ ਜੈ ਸ਼ੰਕਰ ਸਾਹਿਬ ਨੇ ਸਪੇਨ ਦੇ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਪੂਰੀ ਦੁਨੀਆ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ। ਅਗਲੇ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ ਤੁਹਾਨੂੰ ਇਹ ਦੱਸਾਂਗੇ ਕਿ ਇਹ ਹਮਲਾ ਕਿਵੇਂ ਪਲਾਨ ਹੋਇਆ, ਪ੍ਰਧਾਨ ਮੰਤਰੀ ਦਾ ਕੀ ਰੋਲ ਰਿਹਾ, ਕਿਵੇਂ ਕਿਵੇਂ ਇਹਦੀ ਪਲੈਨਿੰਗ ਕੀਤੀ ਗਈ। ਪੂਰੀ ਡਿਟੇਲ ਦੇ ਵਿੱਚ ਮੇਰੇ ਨਾਲ ਤੁਸੀਂ ਅਗਲੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ।